ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ, ਲੋਕਾਂ ਦੇ ਸਾਹਮਣੇ ਆਪਣੀ ਆਵਾਜ਼ ਉਠਾ ਸਕਾਂ। ਇਟਲੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਲੈਂਗੁਏਜ ਇਸ਼ੂ ਹੁੰਦਾ ਹੈ ਸਾਰਿਆਂ ਲਈ।
2006 ਦੇ ਵਿੱਚ ਇਹ ਸੁਪਨਾ ਲਿਆ ਸੀਗਾ ਕਿ ਸਾਡੇ ਕੋਲ ਵੀ ਇੱਕ ਦਿਨ ਐਡਵੋਕੇਟ ਦੀ ਜਿਹੜੀ ਆ ਡਿਗਰੀ ਹੋਏਗੀ, ਜਦੋਂ ਪੜ੍ਹਨਾ ਸਟਾਰਟ ਕੀਤਾ।
ਮੈਂ ਦੇਖੋ ਪਿੱਛੋਂ ਬਿਲੋਂਗ ਕਰਦਾ ਪਟਿਆਲਾ ਤੋਂ, ਜ਼ਿਲ੍ਹਾ ਮੇਰਾ ਪਟਿਆਲਾ, ਤਹਿਸੀਲ ਸਮਾਣਾ, ਪਿੰਡ ਮੇਰਾ ਕਕਰਾਲਾ ਭਾਈਕਾ ਜੀ। ਸਪੈਸ਼ਲੀ ਮੈਂ ਜਿਹੜੇ ਬੱਚੇ ਇੱਥੇ ਪੜ੍ਹੇ ਨੇ, ਜਿਨ੍ਹਾਂ ਨੂੰ ਪ੍ਰੋਪਰ ਲੈਂਗੁਏਜ ਆਉਂਦੀ ਹੈ, ਉਹਨਾਂ ਨੂੰ ਮੇਰੀ ਤਾਂ ਇਹੀ ਸਲਾਹ ਹੈ ਆਪਣੇ ਛੋਟੇ ਭਰਾਵਾਂ ਨੂੰ, ਭੈਣਾਂ ਨੂੰ ਕਿ ਕੋਈ ਵੀ ਇੱਕ ਸਕਿੱਲ ਸਿੱਖ ਲਓ, ਕੋਈ ਕੰਮ ਇਦਾਂ ਦਾ ਸਿੱਖ ਲਓ ਜਿਹੜਾ ਤੁਸੀਂ ਆਪਣਾ ਕਰ ਸਕਦੇ ਹੋ। Fisso contratto, stipendio ਇਹ ਆਪ ਨੂੰ ਅੱਗੇ ਵਧਣ ਦੀ ਜਾਂ ਅੱਗੇ ਸੋਚਣ ਦੀ ਸ਼ਕਤੀ ਹੀ ਖਤਮ ਕਰ ਦਿੰਦਾ।
ਤੋ ਹਰਵਿੰਦਰ ਜੀ, ਜਿਸ ਤਰ੍ਹਾਂ ਮੈਂ ਪੁੱਛਿਆ ਸੀ ਕਿ ਆਪਾਂ ਕਿਸ ਤਰ੍ਹਾਂ ਪੰਜਾਬੀ ਭਾਈਚਾਰੇ ਦੀ ਜਿਹੜੀ ਮਦਦ ਆ, ਹੈਲਪ ਆ, ਉਹ ਕਰ ਸਕਦੇ ਆ।
13 ਸਾਲ ਦਾ ਸੀਗਾ ਜਦੋਂ ਇਟਲੀ ਦੇ ਵਿੱਚ ਆਇਆ ਸੀ ਤੇ ਪਹਿਲੇ ਸਾਲ ਹੀ ਮੈਂ ਮਾਰਿਆਂ ਤੇ ਕੰਮ ਲੱਗਿਆ ਸੀਗਾ ਕਰਨ, ਬੀਚ ਦੇ ਉੱਪਰ ਜਿਹੜੇ ਬਰਫ਼ ਦੇ ਗੋਲੇ ਵੇਚਦੇ ਨੇ ਨਾ, ਉਹ ਸੈੱਲ ਕਰਦਾ ਸੀ ਕਿਸੇ ਬੰਦੇ ਨਾਲ।
ਜੀ।
ਦੂਸਰੇ ਸਾਲ ਮੈਂ ਉਸ ਬੰਦੇ ਨਾਲ ਹਿੱਸਾ ਪਾ ਲਿਆ ਸੀ, ਪਾਰਟਨਰਸ਼ਿਪ ਪਾ ਲਈ ਸੀਗੀ ਸੇਲਿੰਗ ਦੇ ਉੱਪਰ ਹੀ। ਤੇ ਸੋ 15 ਸਾਲ ਦੀ ਉਮਰ ਦੇ ਵਿੱਚ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਆਪਾਂ ਕੋਈ ਚੀਜ਼ ਕਿਵੇਂ ਸੈੱਲ ਕਰ ਸਕਦੇ ਹਾਂ। ਜਦੋਂ ਮੇਰਾ ਇਹ ਐਕਸਪੀਰੀਅੰਸ ਹੋਇਆ, ਜਦੋਂ ਮੈਂ ਪਹਿਲੇ ਸਾਲ ਉਹਦੇ ਤੋਂ ਕੰਮ ਕੀਤਾ ਤੇ ਦੂਸਰੇ ਸਾਲ ਜਦੋਂ ਮੈਂ ਆਪ ਉਹਦੇ ਨਾਲ ਪਰਸੈਂਟੇਜ ਕਰਕੇ ਕੰਮ ਕੀਤਾ, ਤਾਂ ਮੈਨੂੰ ਫਰਕ ਬੜਾ ਮਹਿਸੂਸ ਹੋਇਆ, ਕਿਉਂਕਿ ਕਿੱਥੇ ਮੈਂ 30 ਰੁਪਏ ਦਿਹਾੜੀ ਲੈ ਰਿਹਾ ਸੀਗਾ ਤੇ ਕਿੱਥੇ ਮੈਂ 100 ਯੂਰੋ ਤੱਕ ਕਮਾਉਣ ਲੱਗ ਗਿਆ ਸੀ ਇੱਕ ਦਿਨ ਦੇ ਵਿੱਚ।
ਸੌਖਾ ਨਹੀਂ ਕਿ ਜਿਹੜਾ ਗੱਡੀ ਦੇ ਪਿੱਛੇ ਮੈਂ ਇੱਕ ਸਟਿੱਕਰ ਲਿਖਿਆ ਦੇਖਿਆ ਸੀ ਅੱਜ, ਹਰਵਿੰਦਰ ਸਿੰਘ ਪਟਵਾਰ ਐਡਵੋਕੇਟ, ਉਹ ਸੌਖਾ ਨਹੀਂ ਲੱਗਾ ਗੱਡੀ ਦੇ ਪਿੱਛੇ?
ਨਹੀਂ ਭਾਜੀ, ਬੜੀਆਂ ਮੁਸ਼ਕਲਾਂ ਆਈਆਂ ਨੇ। ਜਿੰਨਾ ਟਾਈਮ ਤਾਂ ਚਲੋ ਪਾਪਾ ਸੀ, ਓਨਾ ਟਾਈਮ ਤਾਂ ਮੈਂ ਸਿਰਫ ਮਿਹਨਤ ਕੀਤੀ ਹੈ, ਪਰ ਜਦੋਂ ਪਾਪਾ ਦੀ ਡੈਥ ਹੋਈ ਹੈ, ਸਟਰਗਲ ਮੇਰੀ ਉਦੋਂ ਸ਼ੁਰੂ ਹੋਈ ਸੀ ਤੇ ਉਹ ਸਟਰਗਲ ਨੇ ਮੇਰੀਆਂ ਬੜੀਆਂ ਚੀਕਾਂ ਕਢਾਈਆਂ ਨੇ। ਤੇ ਐਡਵੋਕੇਟ ਲਿਖਾਉਣਾ ਸੌਖਾ ਹੈ, ਪਰ ਐਡਵੋਕੇਟ ਬਣਨ ਤੱਕ ਮੈंने ਬੜਾ ਕੁਝ ਝੱਲਿਆ।
ਕਿਤੇ ਨਾ ਕਿਤੇ ਗੱਲ ਦਿਲ 'ਚ ਰਹਿ ਗਈ ਕਿ ਪਿਓ ਨੇ ਪੁੱਤ ਦੀ ਗੱਡੀ ਤੇ ਲਿਖਿਆ ਐਡਵੋਕੇਟ ਨਹੀਂ ਪੜ੍ਹਿਆ।
ਬਿਲਕੁਲ, ਮੈਂ ਇਸ ਟੌਪਿਕ 'ਤੇ ਖੁੱਲ੍ਹ ਕੇ ਨਹੀਂ ਗੱਲ ਕਰ ਸਕਦਾ।
ਜੀ। ਚਲੋ, ਮਾਪਿਆਂ ਦੇ ਜਿਹੜੇ ਆ ਉਹ ਇੱਕ ਚਾਅ ਹੁੰਦੇ ਆ, ਭਾਜੀ ਭਾਵੁਕ ਵੀ ਹੋਏ ਆ। ਮਾਪੇ ਆ ਉਹ ਬੱਚਿਆਂ ਨੂੰ ਕੁਝ ਬਣਿਆ ਹੋਇਆ ਵੇਖਣਾ ਲੋਚਦੇ ਆ, ਉਹਨਾਂ ਦੀ ਇੱਕ ਸੋਚ ਹੁੰਦੀ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਕੁਝ ਚੰਗਾ ਕਰਨ। ਕਿ ਗੱਡੀ ਲੈ ਲਈ BMW ਤੇ ਬਹੁਤ ਸਾਰੇ ਦੁਰਘਟਨਾ ਵੀ ਹੋਈਆਂ ਵਾ। ਮੇਰਾ ਇੱਕ ਗਿਲਾ ਵੀ ਹੈ ਪੰਜਾਬੀਆਂ ਦੇ ਨਾਲ ਕਿ ਤੁਸੀਂ ਆਪਣੇ 18 18 20 20 ਸਾਲਾਂ ਦੇ ਬੱਚਿਆਂ ਨੂੰ ਐਡੀਆਂ ਐਡੀਆਂ ਗੱਡੀਆਂ ਕਿਉਂ ਲੈ ਕੇ ਦਿੰਦੇ ਹੋ?
ਸਾਡੇ ਜਿਹੜੇ ਬੱਚੇ ਨੇ 18-19 ਸਾਲ ਦੇ ਨੇ, ਆਪਾਂ ਠੀਕ ਹੈ, ਹਰ ਇੱਕ ਬੱਚਾ, ਹਰ ਇੱਕ ਬੰਦਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ, ਪਰ ਗੱਡੀ ਲੈਣ ਲੱਗੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੰਨਾ ਟਾਈਮ ਉਹ ਪ੍ਰੋਪਰ ਮੈਚੁਰ ਨਹੀਂ ਹੁੰਦਾ, 22-23 ਸਾਲ ਦਾ ਨਹੀਂ ਹੁੰਦਾ, ਸਾਨੂੰ ਵੱਡੀ ਗੱਡੀ ਲੈ ਕੇ ਨਹੀਂ ਦੇਣੀ ਚਾਹੀਦੀ।
ਸੋ ਬਹੁਤ ਸਾਰੇ ਨੌਜਵਾਨਾਂ ਦੀਆਂ ਦਿਲੀ ਇੱਛਾਵਾਂ ਵੀ ਪੂਰੀਆਂ ਕੀਤੀਆਂ ਹਰਵਿੰਦਰ ਸਿੰਘ ਪਟਵਾਰ ਨੇ, ਜਿਨ੍ਹਾਂ ਨੇ ਕਦੀ ਇਹ ਸੋਚਿਆ ਸੀ ਕਿ ਮੈਕਸੀਕੋ ਵਾਲੀ ਕੰਧ ਟੱਪ ਕੇ ਆਪਾਂ ਅਮਰੀਕਾ ਦੀ ਧਰਤੀ ਤੇ ਜਾ ਵੜਨਾ। ਤੇ ਜੇ ਗੱਲ ਕੀਤੀ ਜਾਵੇ ਤੇ ਪਟਵਾਰ ਨੇ ਉਹਨਾਂ ਨੂੰ ਜਹਾਜ਼ਾਂ ਦੇ ਰਾਹੀਂ ਕਿਸੇ ਨੂੰ ਨਿਊਯਾਰਕ ਭੇਜਿਆ ਤੇ ਕਿਸੇ ਨੂੰ ਸਨ ਫਰਾਂਸਿਸਕੋ ਭੇਜਿਆ।
ਜਿਹੜਾ ਟੂਰਿਸਟ ਵੀਜ਼ੇ ਆਪਾਂ ਲਗਵਾਏ ਨੇ, ਕਮ ਸੇ ਕਮ ਮੇਰੇ ਕੋਲ ਔਨ ਰਿਕਾਰਡ ਸਾਰਾ ਮੌਜੂਦ ਹੈ, 10,000 ਪਲੱਸ ਆਪਣੇ ਕੋਲ ਕਲਾਇੰਟਸ ਹੈਗੇ ਨੇ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ, ਜਿਹੜੇ ਕੈਨੇਡਾ, ਅਮਰੀਕਾ, ਯੂਕੇ ਵਗੈਰਾ ਗਏ ਨੇ।
ਬਹੁਤ ਸਾਰੇ ਨਵੇਂ ਮੁੰਡੇ ਜਿਹੜੇ ਉਹ ਰੋਡ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ, ਤੇ ਉਹਨਾਂ ਨੂੰ ਇੱਕ ਇੰਸ਼ੋਰੈਂਸ ਦੇ ਰੂਪ ਵਿੱਚ ਇੱਕ ਮੁਆਵਜ਼ਾ ਮਿਲਦਾ। ਤੇ ਤੁਸੀਂ ਇਹ ਨਵੀਂ ਨਵੀਂ ਡਿਗਰੀ ਲਈ ਆ, ਇੱਕ ਰੋਡ ਐਕਸੀਡੈਂਟ ਦਾ ਕਿੰਨਾ ਕੁ ਮੁਆਵਜ਼ਾ ਮਿਲ ਜਾਂਦਾ?
ਪਰਮਾਤਮਾ ਸਾਰੇ ਭਰਾਵਾਂ ਤੇ ਮਿਹਰ ਰੱਖੇ ਪਹਿਲਾਂ ਤਾਂ, ਪਰ ਜਦੋਂ ਇੱਕ ਬੰਦੇ ਦੀ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋ ਜਾਂਦੀ ਹੈ, ਉਹ 'ਚ ਕਾਫੀ ਸਾਰੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਜਿਵੇਂ ਬੰਦੇ ਦੀ ਉਮਰ ਕਿੰਨੀ ਸੀ, ਉਹਦੀ ਫੈਮਿਲੀ ਮੈਂਬਰ ਕਿੰਨੇ ਨੇ, ਪਿੱਛੇ ਉਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਜਣੇ ਨੇ, ਕਿੰਨੇ ਜਣੇ ਖਾਣ ਵਾਲੇ ਨੇ, ਉਹ ਕੰਮ ਕੀ ਕਰਦਾ ਸੀਗਾ। ਇਹ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਨੋਟ ਕਰਨ ਵਾਲੀਆਂ, ਇਸ ਦੇ ਮੁਤਾਬਿਕ ਹੀ ਮੁਆਵਜ਼ਾ ਇਸ਼ੂ ਹੁੰਦਾ।
ਸੋ ਪਟਵਾਰ ਸਾਹਿਬ, ਬੜਾ ਲੰਮਾ ਚੌੜਾ ਵੀਜ਼ਿਆਂ ਦਾ ਕੰਮ ਕੀਤਾ ਵਾ, ਅੱਜ ਵੀ ਬੜੀ ਕਿਰਪਾ ਸਤਿਗੁਰ ਨਾਨਕ ਪਾਤਸ਼ਾਹ ਦੀ। ਇੱਕ ਗੱਲ ਹੋਰ ਸ਼ੇਅਰ ਕਰਦੇ ਜਾਵੋ, ਜਦੋਂ ਮੁੰਡੇ ਮਿਲਦੇ ਆ ਤੇ ਪੁੱਛਦੇ ਜ਼ਰੂਰ ਆ, ਜਿਹੜੇ ਨਵੇਂ ਆਉਂਦੇ 9-9 ਮਹੀਨੇ ਵਾਲਿਆਂ ਤੇ ਇਹਨਾਂ ਦਾ ਵੀਜ਼ਾ ਲੱਗ ਸਕਦਾ ਐਜ ਏ ਟੂਰਿਸਟ ਇੱਥੋਂ ਜਾਂ ਨਹੀਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ ਸਾਡਾ ਪ੍ਰੋਗਰਾਮ ਯੂਰਪ ਦੇ ਵਿੱਚ ਪੰਜਾਬੀ। ਇਸ ਪ੍ਰੋਗਰਾਮ ਦੇ ਤਹਿਤ ਅਸੀਂ ਅਕਸਰ ਤੁਹਾਡੀ ਉਹਨਾਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਵਾਉਂਦੇ ਰਹਿੰਦੇ ਹਾਂ ਜਿਨ੍ਹਾਂ ਨੇ ਕਿਸੇ ਨਾ ਕਿਤੇ ਖਿੱਤੇ ਵਿੱਚ ਭਾਰਤੀ ਭਾਈਚਾਰੇ ਦਾ ਮਾਣ ਵਧਾਇਆ ਹੈ। ਸੋ ਸਾਡੇ ਸਟੂਡੀਓ ਅੱਜ ਇੱਕ ਅਜਿਹੀ ਹੀ ਸ਼ਖਸੀਅਤ ਨੌਜਵਾਨ ਪਹੁੰਚੇ ਨੇ ਜਿਨ੍ਹਾਂ ਨੇ ਹੁਣੇ-ਹੁਣੇ ਹੀ ਐਕਸਟਰਾ ਜੁਡੀਸ਼ੀਅਲ ਐਡਵੋਕੇਟ ਦੀ ਡਿਗਰੀ ਲਈ ਆ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਤੁਹਾਨੂੰ ਪੰਜਾਬੀ ਭਾਈਚਾਰੇ ਦੇ ਰੋਡ ਐਕਸੀਡੈਂਟਾਂ ਦੇ ਨਾਲ ਸੰਬੰਧਿਤ ਕੇਸ ਲੜਦੇ ਨਜ਼ਰ ਆਉਣਗੇ, ਸਾਡੇ ਪੰਜਾਬੀਆਂ ਨੂੰ ਇਨਸਾਫ ਦਿਵਾਉਂਦੇ ਨਜ਼ਰ ਆਉਣਗੇ। ਸੋ ਮੇਰੀ ਮੁਰਾਦ ਹਰਵਿੰਦਰ ਸਿੰਘ ਪਟਵਾਰ, ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਆਪਣੇ ਸਟੂਡੀਓ ਵਿੱਚ ਜੀ ਆਇਆਂ ਆਖਦੇ ਹਾਂ।
Thank you ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਸਾਬੀ ਭਾਜੀ ਤੇ ਸਾਰੀ ਟੀਮ ਦਾ, ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ, ਲੋਕਾਂ ਦੇ ਸਾਹਮਣੇ ਆਪਣੀ ਆਵਾਜ਼ ਉਠਾ ਸਕਾਂ।
ਸੋ ਹਰਵਿੰਦਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਜੇ ਮੈਂ ਗੱਲ ਕਰਦਾ ਜਾਵਾਂ ਤੇ ਇਟਲੀ ਇੱਕ ਉਹ ਦੇਸ਼ ਆ ਜਿੱਥੇ ਕੋਈ 3 ਕੁ ਦਹਾਕਿਆਂ ਤੋਂ ਪੰਜਾਬੀਆਂ ਨੇ ਰਹਿਣ ਬਸੇਰਾ ਕੀਤਾ ਤੇ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਇਹਦੀ ਲੋਕਲ ਲੈਂਗੁਏਜ ਆ, ਉਹਨੂੰ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਆ। ਸੋ ਤੁਸੀਂ ਇੱਕ ਮਾਣਮੱਤੀ ਪ੍ਰਾਪਤੀ ਹਾਸਲ ਕੀਤੀ ਹੈ, ਇੱਕ ਐਕਸਟਰਾ ਜੁਡੀਸ਼ੀਅਲ ਵਕੀਲ ਦੀ ਜਿਹੜੀ ਤੁਹਾਨੂੰ ਡਿਗਰੀ ਮਿਲੀ ਆ। ਕਿੰਨਾ ਕੁ ਸੌਖਾ ਰਿਹਾ, ਕਿੰਨੀਆਂ ਕੁ ਔਕੜਾਂ ਆਈਆਂ ਇਸ ਰਸਤੇ ਦੇ ਵਿੱਚ, ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ।
ਹਾਂਜੀ ਭਾਜੀ, ਦੇਖੋ, ਇਟਲੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਲੈਂਗੁਏਜ ਇਸ਼ੂ ਹੁੰਦਾ ਸਾਰਿਆਂ ਲਈ, ਜਦੋਂ ਵੀ ਕੋਈ ਨਵਾਂ ਆਉਂਦਾ। ਸੋ ਸਾਡਾ ਲੱਕ ਇਹ ਸੀਗਾ ਕਿ ਸਾਡੇ ਪੇਰੈਂਟਸ ਪਹਿਲਾਂ ਇੱਥੇ ਸੀਗੇ। ਮੇਰੇ ਤਾਇਆ ਜੀ ਇੱਥੇ ਆਏ ਸੀ ਸਭ ਤੋਂ ਪਹਿਲਾਂ 1992 ਦੇ ਵਿੱਚ, 2000 ਦੇ ਵਿੱਚ ਮੇਰੇ ਪਾਪਾ ਆਏ ਸੀ ਇੱਥੇ ਤੇ 2006 ਦੇ ਵਿੱਚ ਅਸੀਂ ਇੱਥੇ ਇਟਲੀ ਦੇ ਵਿੱਚ ਆਏ ਸੀ, ਜਿਹਦੇ ਕਰਕੇ ਅਸੀਂ ਸਟੱਡੀ ਆਪਣੀ ਜਿਹੜੀ ਇੰਡੀਆ ਤੋਂ ਛੱਡੀ ਸੀ, ਉਹ ਆ ਕੇ ਇੱਥੇ ਸਟਾਰਟ ਕੀਤੀ। ਉਹ ਸਟੱਡੀ ਇੱਥੇ ਕਰਨ ਕਰਕੇ ਸਾਨੂੰ ਲੈਂਗੁਏਜ ਦੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ। ਥੋੜ੍ਹੇ ਟਾਈਮ ਦੇ ਵਿੱਚ ਅਸੀਂ ਲੈਂਗੁਏਜ ਸਿੱਖ ਗਏ ਸੀਗੇ।
ਸੋ ਹਰਵਿੰਦਰ ਜੀ, ਕਦੀ 2006 ਦੇ ਵਿੱਚ ਇਹ ਸੁਪਨਾ ਲਿਆ ਸੀਗਾ ਕਿ ਸਾਡੇ ਕੋਲ ਵੀ ਇੱਕ ਦਿਨ ਐਡਵੋਕੇਟ ਦੀ ਜਿਹੜੀ ਆ ਡਿਗਰੀ ਹੋਏਗੀ? ਜਦੋਂ ਪੜ੍ਹਨਾ ਸਟਾਰਟ ਕੀਤਾ ਸੀ ਜਾਂ ਇਟਲੀ ਦੇ ਵਿੱਚ ਆਏ ਸੀ ਤੇ ਸੋਚਿਆ ਸੀ ਕਦੀ, ਸੁਪਨਾ ਲਿਆ ਸੀ?
ਨਹੀਂ ਭਾਜੀ, 2006 ਦੇ ਵਿੱਚ ਮੇਰੇ ਖਿਆਲ 'ਚ ਅਸੀਂ ਉਹ ਪਹਿਲੇ ਥੋੜ੍ਹੇ ਪੰਜਾਬੀ ਸੀ ਜਿਹੜੇ ਬੱਚੇ ਇੱਥੇ ਪੜ੍ਹਨ ਲੱਗੇ ਸੀਗੇ। ਬਹੁਤ ਘੱਟ ਲੋਕਾਂ ਨੂੰ ਇੱਥੇ ਲੈਂਗੁਏਜ ਆਉਂਦੀ ਸੀ। ਉਦੋਂ ਇੱਕ ਲੈਂਗੁਏਜ ਸਿੱਖਣਾ, ਲਾਇਸੈਂਸ ਕਰਨਾ ਹੀ ਬਹੁਤ ਵੱਡਾ ਟਾਸਕ ਹੁੰਦਾ ਸੀ ਤੇ ਸਭ ਤੋਂ ਵੱਡਾ ਟਾਸਕ ਉਦੋਂ ਇਹ ਲੱਗਦਾ ਹੁੰਦਾ ਸੀ ਵੀ ਜੇ ਫੈਕਟਰੀ ਦੇ ਵਿੱਚ ਇੱਕ ਵਾਰੀ ਫੀਸੋ ਕੰਟਰਾਤੋ ਹੋ ਜੇ ਤਾਂ ਆਪਾਂ ਸ਼ਾਇਦ ਦੁਨੀਆ ਜਿੱਤ ਲਾਂਗੇ। ਉਦੋਂ ਸੋਚ ਬਹੁਤ ਛੋਟੀ ਹੁੰਦੀ ਸੀ, ਟਾਰਗੇਟ ਬਹੁਤ ਛੋਟੇ ਹੁੰਦੇ ਸੀਗੇ। ਸੋ ਜਿਵੇਂ ਜਿਵੇਂ ਆਪਾਂ ਅੱਗੇ ਵੱਧਦੇ ਜਾਂਦੇ ਹਾਂ, ਆਪਣੀ ਸੋਚ ਖੁੱਲ੍ਹਦੀ ਜਾਂਦੀ ਹੈ, ਸਾਨੂੰ ਫਿਊਚਰ ਬਾਰੇ ਪਤਾ ਲੱਗਦਾ ਜਾਂਦਾ, ਸਾਨੂੰ ਪਤਾ ਲੱਗਦਾ ਜਾਂਦਾ ਅਸੀਂ ਅੱਗੇ ਹੋਰ ਕੀ ਕਰ ਸਕਦੇ ਹਾਂ। ਸੋ ਇੱਦਾਂ ਦੀ ਗੱਲ ਕਦੇ ਵੀ 2014 ਤੱਕ ਮੇਰੇ ਮਨ 'ਚ ਕਦੇ ਨਹੀਂ ਆਈ ਸੀ।
ਸੋ ਮੈਨੂੰ ਥੋੜ੍ਹਾ ਜਿਹਾ ਨਾ ਦੇਖੋ, ਸਾਡੀ ਜਿਹੜੀ ਜਨਮ ਭੂਮੀ ਆ, ਅਸੀਂ ਸਾਰੇ ਪੰਜਾਬ ਤੋਂ ਆਏ ਆ, ਮੈਨੂੰ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ ਦੱਸੋ, ਆਪਣੇ ਜ਼ਿਲ੍ਹੇ ਬਾਰੇ ਜ਼ਰੂਰ ਦੱਸੋ।
ਬਿਲਕੁਲ ਭਾਜੀ, ਮੈਂ ਦੇਖੋ ਪਿੱਛੋਂ ਬਿਲੋਂਗ ਕਰਦਾ ਪਟਿਆਲਾ ਤੋਂ, ਜ਼ਿਲ੍ਹਾ ਮੇਰਾ ਪਟਿਆਲਾ, ਤਹਿਸੀਲ ਸਮਾਣਾ, ਪਿੰਡ ਮੇਰਾ ਕਕਰਾਲਾ ਭਾਈਕਾ ਜੀ। ਤੇ ਸਭ ਤੋਂ ਪਹਿਲਾਂ ਮੇਰੇ ਤਾਇਆ ਜੀ ਆਏ ਸੀ ਸਰਦਾਰ ਬਲਦੇਵ ਸਿੰਘ, ਤੇ ਫਿਰ ਪਾਪਾ ਆਏ ਸੀਗੇ ਗੁਰਚਰਨ ਸਿੰਘ ਪਟਵਾਰ, ਤੇ ਫਿਰ 2006 ਦੇ ਵਿੱਚ ਅਸੀਂ ਆਏ ਸੀ।
ਇੰਡੀਆ ਕਿੱਥੋਂ ਤੱਕ ਪੜ੍ਹਾਈ ਕੀਤੀ ਸੀ ਜਦੋਂ ਤੁਸੀਂ ਆਏ ਸੀਗੇ?
ਇੰਡੀਆ ਭਾਜੀ ਮੈਂ 7th class ਦੇ ਵਿੱਚ ਸਟੱਡੀ ਕਰਦਾ ਸੀਗਾ ਜਦੋਂ ਸਾਡਾ ਵੀਜ਼ਾ ਲੱਗ ਗਿਆ ਸੀ, ਤੇ 7th class ਦੇ ਵਿੱਚੋਂ ਮੈਂ ਇੱਥੇ ਇੰਡੀਆ ਤੋਂ ਇਟਲੀ ਆਇਆ ਸੀ।
ਦੂਜੇ ਬੱਚਿਆਂ ਵਾਂਗੂ ਤੁਹਾਨੂੰ ਵੀ ਬਹੁਤ ਚਾਅ ਸੀਗਾ ਬਾਹਰ ਆਉਣ ਦਾ?
ਹਾਂਜੀ ਬਿਲਕੁਲ, ਦੇਖੋ ਉਦੋਂ ਤਾਂ ਵਿਰਲਾ ਵਿਰਲੇ ਆਉਂਦੇ ਸੀਗੇ, ਸਾਡੇ ਪਿੰਡ ਚੋਂ ਬਹੁਤ ਘੱਟ ਲੋਕ ਆਏ ਹੋਏ ਸੀਗੇ।
ਸੋ ਸ਼ੁਰੂਆਤੀ ਮੁਸ਼ਕਲਾਂ ਦੇ ਬਾਰੇ ਜਿਹੜਾ ਸਰੋਤਿਆਂ ਨੂੰ ਜ਼ਰੂਰ ਦੱਸੋ, ਕਿਉਂਕਿ ਅਸੀਂ ਜਿਹੜੀ ਯੰਗ ਜਨਰੇਸ਼ਨ ਆ, ਅੱਜ ਕੱਲ੍ਹ ਬਹੁਤ ਸਾਰੇ ਮੁੰਡੇ ਇੰਡੀਆ ਤੋਂ ਵੀ ਆ ਰਹੇ ਆ, ਤੇ ਜੇ ਮੈਂ ਕਹਿ ਲਾਂ ਤੇ ਸਾਡਾ ਦੂਜਾ ਦੌਰ ਜਿਹੜਾ ਚੱਲ ਪਿਆ, ਜਿਹਨੂੰ ਅਸੀਂ ਦੂਜੀ ਪੀੜ੍ਹੀ ਆਖਦੇ ਆ, ਤੇ ਤੁਸੀਂ ਗੱਲ ਕੀਤੀ ਆ ਕਿ ਉਦੋਂ ਇੰਨਾ ਕੀ ਹੁੰਦਾ ਸੀ ਕਿ ਗੱਡੀ ਦਾ ਲਾਇਸੈਂਸ ਲੈ ਲਿਆ ਤੇ ਫੀਸੋ ਕੁੰਤਰਾਤੋ ਮਿਲ ਗਿਆ ਤੇ ਜੰਗ ਜਿੱਤ ਲਈ। ਸੋ ਅੱਜ ਵੀ ਮੈਂ ਇਹ ਬਹੁਤ ਸਾਰੀ ਜਿਹੜੀ ਸਾਡੀ ਦੂਜੀ ਪੀੜ੍ਹੀ ਦੇ ਨੌਜਵਾਨ ਆ, ਉਹਨਾਂ ਵਿੱਚੋਂ ਅੱਜ ਵੀ ਮੈਨੂੰ ਇਹ ਕਿਤੇ ਨਾ ਕਿਤੇ ਨਜ਼ਰ ਆਉਂਦਾ, ਖਾਸ ਕਰਕੇ ਉਹਨਾਂ ਚੋਂ ਜਿਨ੍ਹਾਂ ਦੇ ਪੇਰੈਂਟਸ ਇੱਥੇ ਆਏ ਸੀ, ਆਣ ਕੇ ਉਹਨਾਂ ਨੇ ਚਾਹੇ ਫੈਕਟਰੀਆਂ 'ਚ ਕੰਮ ਕੀਤੇ ਆ, ਚਾਹੇ ਉਹਨਾਂ ਨੇ ਖੇਤੀ ਦੇ ਕੰਮ ਕੀਤੇ ਆ, ਤੇ ਹੁਣ ਬਹੁਤ ਸਾਰੇ ਪੰਜਾਬੀ ਆ ਜਿਨ੍ਹਾਂ ਨੇ ਆਪਣੇ ਆਪਣੇ ਕੰਮ ਸ਼ੁਰੂ ਕਰਤੇ ਆ। ਪਰ ਜਿਹੜੀ ਦੂਸਰੀ ਪੀੜ੍ਹੀ ਆ, ਉਹਦੇ ਚੋਂ ਕਿਤੇ ਨਾ ਕਿਤੇ ਇਹ ਮੈਨੂੰ ਝਲਕ ਦਿਖਦੀ ਆ ਕਿ ਇੱਕ ਲਾਇਸੈਂਸ ਮਿਲ ਗਿਆ, ਫੀਸੋ ਕੁੰਤਰਾਤੋ ਹੋ ਗਿਆ, BMW ਗੱਡੀ ਮਿਲ ਗਈ ਤੇ ਆਈਫੋਨ ਮਿਲ ਗਿਆ, ਤੇ ਉਹ ਕਹਿੰਦੇ ਸ਼ਾਇਦ ਅਸੀਂ ਆਪਣੀ ਲਾਈਫ ਦੇ ਵਿੱਚ ਸੈੱਟ ਹੋ ਗਏ ਆ। ਕੀ ਇਹ ਸੱਚਾਈ ਆ?
ਭਾਜੀ ਦੇਖੋ, ਜੇ ਆਪਾਂ ਗੱਲ ਕਰੀਏ ਲਾਇਸੈਂਸ ਦੀ ਜਾਂ ਫੀਸੋ ਕੰਟਰਾਤੋ ਦੀ, ਇਹ ਸਪੈਸ਼ਲੀ ਮੈਂ ਜਿਹੜੇ ਬੱਚੇ ਇੱਥੇ ਪੜ੍ਹੇ ਨੇ, ਜਿਨ੍ਹਾਂ ਨੂੰ ਪ੍ਰੋਪਰ ਲੈਂਗੁਏਜ ਆਉਂਦੀ ਹੈ, ਉਹਨਾਂ ਨੂੰ ਮੇਰੀ ਤਾਂ ਇਹੀ ਸਲਾਹ ਹੈ ਆਪਣੇ ਛੋਟੇ ਭਰਾਵਾਂ ਨੂੰ, ਭੈਣਾਂ ਨੂੰ ਕਿ ਕੋਈ ਵੀ ਇੱਕ ਸਕਿੱਲ ਸਿੱਖ ਲਓ, ਕੋਈ ਕੰਮ ਇੱਦਾਂ ਦਾ ਸਿੱਖ ਲਓ ਜਿਹੜਾ ਤੁਸੀਂ ਆਪਣਾ ਕਰ ਸਕਦੇ ਹੋ, ਕਿਉਂਕਿ ਇੱਕ ਫੈਕਟਰੀ ਦੇ ਵਿੱਚ ਫੀਸੋ ਕੰਟਰਾਤੋ ਇਹ ਤੁਹਾਡੇ ਪਰ ਕੱਟ ਦਿੰਦਾ ਹੈ, ਤੁਹਾਨੂੰ ਕਦੇ ਵੀ ਅੱਗੇ ਨਹੀਂ ਵਧਣ ਦਿੰਦਾ। ਫੀਸੋ ਕੰਟਰਾਤੋ ਸਟੀਪੈਂਡੀਓ ਇਹ ਆਪ ਨੂੰ ਅੱਗੇ ਵਧਣ ਦੀ ਜਾਂ ਅੱਗੇ ਸੋਚਣ ਦੀ ਸ਼ਕਤੀ ਹੀ ਖਤਮ ਕਰ ਦਿੰਦਾ। ਸੋ ਸਾਨੂੰ ਚਾਹੀਦਾ ਹੈ ਕਿ ਆਪਾਂ ਕੋਈ ਸਕਿੱਲ ਸਿੱਖੀਏ, ਕੋਈ ਕੰਮ ਇੱਦਾਂ ਦਾ ਸਿੱਖੀਏ ਜਿਹਦੇ 'ਚ ਅਸੀਂ ਇਨ ਫਿਊਚਰ ਆਪਦਾ ਕੰਮ ਕਰਕੇ ਸੈਟਲ ਹੋ ਸਕੀਏ।
ਸੋ ਥੋੜ੍ਹਾ ਜਿਹਾ ਤੁਸੀਂ ਸਾਨੂੰ ਆਪਣੇ ਬਾਰੇ ਵੀ ਦੱਸੋ, ਜਿਹੜੀ ਆਪਣਾ ਮੇਨ ਮਕਸਦ ਅੱਜ ਦਾ ਇਹ ਪ੍ਰੋਗਰਾਮ ਕਰਨ ਦਾ, ਕਿ ਜਦੋਂ ਕੋਈ ਵੀ ਰੋਡ ਐਕਸੀਡੈਂਟ ਹੁੰਦਾ ਤੇ ਸਾਡੇ ਬਹੁਤ ਸਾਰੇ ਭਰਾਵਾਂ ਦੇ ਨਾਲ ਠੱਗੀਆਂ ਵੀ ਹੋਈਆਂ ਨੇ, ਬਹੁਤ ਕੁਝ ਹੁੰਦਾ ਇਟਾਲੀਅਨ ਵਕੀਲਾਂ ਦੁਆਰਾ, ਤੇ ਤੁਸੀਂ ਸਾਡੇ ਲੋਕਾਂ ਦੀ ਹੈਲਪ ਕਿਸ ਤਰੀਕੇ ਕਰੋਗੇ? ਥੋੜ੍ਹਾ ਜਿਹਾ ਇਹ ਗੱਲਾਂ ਵੀ ਜਿਹੜੀਆਂ ਵਾ ਉਹ ਸਾਡੇ ਸਰੋਤਿਆਂ ਦੇ ਨਾਲ ਜ਼ਰੂਰ ਸ਼ੇਅਰ ਕਰਦੇ ਜਾਓ।
ਦੇਖੋ ਜੀ, 2014 ਤੋਂ ਮੈਂ ਇਸ ਲਾਈਨ ਦੇ ਵਿੱਚ ਹਾਂ। ਸੋ ਮੈਨੂੰ ਹੌਲੀ ਹੌਲੀ ਅੱਗੇ ਜਾ ਕੇ ਪਤਾ ਲੱਗਦਾ ਗਿਆ ਕਿ ਇਟਾਲੀਅਨ ਵਕੀਲ ਕੰਮ ਕਿਸ ਤਰੀਕੇ ਨਾਲ ਕਰਦੇ ਨੇ, ਉਹਨਾਂ ਦਾ ਕੇਸ ਲੜਨ ਦਾ ਤਰੀਕਾ ਕੀ ਸੀਗਾ। ਸਪੈਸ਼ਲੀ ਸਾਡੇ ਇੰਡੀਅਨ ਕੇਸਾਂ ਦੇ ਵਿੱਚ ਉਹ ਕੀ ਕਰਦੇ ਸੀਗੇ, ਜਿਵੇਂ ਇੰਸ਼ੋਰੈਂਸ ਵੱਲੋਂ ਓਫੈਰਤਾ ਆਉਂਦਾ ਸੀਗਾ, ਓਫੈਰਤਾ ਦਾ ਆਫਰ ਹੁੰਦੀ ਹੈ, ਮੰਨ ਲਓ 3 ਲੱਖ ਦਾ ਕੇਸ ਹੈ, ਇੰਸ਼ੋਰੈਂਸ ਕਵਰ ਕਰਦੀ ਹੈ ਕਿ ਇਹਨੂੰ ਲੱਖ ਦੇ ਵਿੱਚ ਆਪਾਂ ਨਿਬੇੜ ਕੇ ਖਤਮ ਕਰੀਏ ਕੇਸ ਨੂੰ। ਸੋ ਇੰਡੀਅਨਾਂ ਦੇ ਕੇਸਾਂ ਦੇ ਵਿੱਚ ਇਟਾਲੀਅਨ ਲੋਕ ਜ਼ਿਆਦਾਤਰ ਇਹੀ ਕਰਦੇ ਸੀ ਕਿ ਕਲਾਇੰਟ ਕਿਤੇ ਹੋਰ ਕੋਲ ਨਾ ਚੱਲ ਜਾਵੇ, ਤਾਂ ਇਹਨੂੰ ਜਿੰਨਾ ਜਲਦੀ ਹੋ ਸਕਦਾ ਨਿਬੇੜੀਏ, ਭਾਵੇਂ ਲੱਖ ਦੇ ਵਿੱਚ ਨਿਬੜਦਾ, ਅਸੀਂ ਆਪਦਾ ਪਰਸੈਂਟੇਜ ਲੈ ਕੇ ਸਾਈਡ ਤੇ ਹੋਈਏ।
ਸੋ ਹਰਵਿੰਦਰ ਜੀ, ਜਿਸ ਤਰ੍ਹਾਂ ਮੈਂ ਪੁੱਛਿਆ ਸੀ ਕਿ ਆਪਾਂ ਕਿਸ ਤਰ੍ਹਾਂ ਪੰਜਾਬੀ ਭਾਈਚਾਰੇ ਦੀ ਜਿਹੜੀ ਮਦਦ ਆ, ਹੈਲਪ ਆ, ਉਹ ਕਰ ਸਕਦੇ ਆ, ਸੋ ਆਪਣਾ ਜਿਹੜਾ ਤਜਰਬਾ ਵਾ ਉਹ ਸ਼ੇਅਰ ਕਰੋ।
ਦੇਖੋ ਜੀ, ਮੈਂ 13 ਸਾਲ ਦਾ ਸੀਗਾ ਜਦੋਂ ਇਟਲੀ ਦੇ ਵਿੱਚ ਆਇਆ ਸੀ ਤੇ ਪਹਿਲੇ ਸਾਲ ਹੀ ਮੈਂ ਮਾਰਿਆਂ ਤੇ ਕੰਮ ਲੱਗਿਆ ਸੀਗਾ ਕਰਨ, ਬੀਚ ਦੇ ਉੱਪਰ ਜਿਹੜੇ ਬਰਫ਼ ਦੇ ਗੋਲੇ ਵੇਚਦੇ ਨੇ ਨਾ, ਉਹ ਸੈੱਲ ਕਰਦਾ ਸੀ ਕਿਸੇ ਬੰਦੇ ਨਾਲ।
ਜੀ।
ਦੂਸਰੇ ਸਾਲ ਮੈਂ ਉਸ ਬੰਦੇ ਨਾਲ ਹਿੱਸਾ ਪਾ ਲਿਆ ਸੀ, ਪਾਰਟਨਰਸ਼ਿਪ ਪਾ ਲਈ ਸੀਗੀ ਸੇਲਿੰਗ ਦੇ ਉੱਪਰ ਹੀ। ਤੇ ਸੋ 15 ਸਾਲ ਦੀ ਉਮਰ ਦੇ ਵਿੱਚ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਆਪਾਂ ਕੋਈ ਚੀਜ਼ ਕਿਵੇਂ ਸੈੱਲ ਕਰ ਸਕਦੇ ਹਾਂ।
ਜਦੋਂ ਮੇਰਾ ਇਹ ਐਕਸਪੀਰੀਅੰਸ ਹੋਇਆ, ਜਦੋਂ ਮੈਂ ਪਹਿਲੇ ਸਾਲ ਉਹਦੇ ਤੋਂ ਕੰਮ ਕੀਤਾ ਤੇ ਦੂਸਰੇ ਸਾਲ ਜਦੋਂ ਮੈਂ ਆਪ ਉਹਦੇ ਨਾਲ ਪਰਸੈਂਟੇਜ ਕਰਕੇ ਕੰਮ ਕੀਤਾ, ਤਾਂ ਮੈਨੂੰ ਫਰਕ ਬੜਾ ਮਹਿਸੂਸ ਹੋਇਆ, ਕਿਉਂਕਿ ਕਿੱਥੇ ਮੈਂ 30 ਰੁਪਏ ਦਿਹਾੜੀ ਲੈ ਰਿਹਾ ਸੀਗਾ ਤੇ ਕਿੱਥੇ ਮੈਂ 100 ਯੂਰੋ ਤੱਕ ਕਮਾਉਣ ਲੱਗ ਗਿਆ ਸੀ ਇੱਕ ਦਿਨ ਦੇ ਵਿੱਚ, 15 ਸਾਲ ਦੀ ਉਮਰ ਦੇ ਵਿੱਚ। ਫਿਰ ਉਸ ਤੋਂ ਬਾਅਦ ਮੈਂ ਸਟੱਡੀ ਦੇ ਨਾਲ ਨਾਲ ਖੇਤੀ ਦਾ ਕੰਮ ਵੀ ਕੀਤਾ 5 ਸਾਲ। ਸਵੇਰੇ ਮੈਂ ਸਕੂਲ ਜਾਂਦਾ ਸੀਗਾ ਤੇ ਸ਼ਾਮ ਨੂੰ 1 ਵਜੇ ਤੋਂ ਬਾਅਦ ਸੇਰਿਆਂ ਦੇ ਵਿੱਚ ਕੰਮ ਕਰਦਾ ਸੀ ਆਪਣੇ ਪਾਪਾ ਨਾਲ।
ਸੋ ਤੁਸੀਂ ਵੀ ਬਹੁਤ ਜਿਹੜੇ ਦੁੱਖ ਆ ਉਹ ਵੇਖੇ ਆ ਇਸ ਫੀਲਡ ਦੇ ਵਿੱਚ। ਸੌਖਾ ਨਹੀਂ ਕਿ ਜਿਹੜਾ ਗੱਡੀ ਦੇ ਪਿੱਛੇ ਮੈਂ ਇੱਕ ਸਟਿੱਕਰ ਲਿਖਿਆ ਦੇਖਿਆ ਸੀ ਅੱਜ, ਹਰਵਿੰਦਰ ਸਿੰਘ ਪਟਵਾਰ ਐਡਵੋਕੇਟ, ਉਹ ਸੌਖਾ ਨਹੀਂ ਲੱਗਾ ਗੱਡੀ ਦੇ ਪਿੱਛੇ?
ਨਹੀਂ ਭਾਜੀ, ਬੜੀਆਂ ਮੁਸ਼ਕਲਾਂ ਆਈਆਂ ਨੇ, ਬੜੀ ਸਪੈਸ਼ਲੀ ਜਿੰਨਾ ਟਾਈਮ ਤਾਂ ਚਲੋ ਪਾਪਾ ਸੀ ਓਨਾ ਟਾਈਮ ਤਾਂ ਮੈਂ ਸਿਰਫ ਮਿਹਨਤ ਕੀਤੀ ਹੈ, ਪਰ ਜਦੋਂ ਪਾਪਾ ਦੀ ਡੈਥ ਹੋਈ ਹੈ, ਸਟਰਗਲ ਮੇਰੀ ਉਦੋਂ ਸ਼ੁਰੂ ਹੋਈ ਸੀ ਤੇ ਉਹ ਸਟਰਗਲ ਨੇ ਮੇਰੀਆਂ ਬੜੀਆਂ ਚੀਕਾਂ ਕਢਾਈਆਂ ਨੇ। ਤੇ ਐਡਵੋਕੇਟ ਲਿਖਾਉਣਾ ਸੌਖਾ ਹੈ, ਪਰ ਐਡਵੋਕੇਟ ਬਣਨ ਤੱਕ ਮੈਨੇ ਬੜਾ ਕੁਝ ਝੱਲਿਆ, ਮੇਰੀ ਫੈਮਿਲੀ ਨੇ ਬੜਾ ਹੀ ਸਪੋਰਟ ਕੀਤੀ ਹੈ, ਬੜਾ ਕੁਝ ਝੱਲਿਆ ਸੀ। ਕਾਫੀ ਸਾਰੀਆਂ ਦਿੱਕਤਾਂ ਆਈਆਂ ਨੇ ਪਾਪਾ ਦੇ ਜਾਣ ਤੋਂ ਬਾਅਦ, ਪਰ ਪਰਮਾਤਮਾ ਦੀ ਮਿਹਰ ਨਾਲ ਹੌਲੀ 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 ਅਸੀਂ ਇਹ ਪੌੜੀ ਚੜ੍ਹਦੇ ਗਏ।
ਕਿਤੇ ਨਾ ਕਿਤੇ ਗੱਲ ਦਿਲ 'ਚ ਰਹਿ ਗਈ ਕਿ ਪਿਓ ਨੇ ਪੁੱਤ ਦੀ ਗੱਡੀ ਤੇ ਲਿਖਿਆ ਐਡਵੋਕੇਟ ਨਹੀਂ ਪੜ੍ਹਿਆ।
ਬਿਲਕੁਲ, ਮੈਂ ਇਸ ਟੌਪਿਕ 'ਤੇ ਖੁੱਲ੍ਹ ਕੇ ਨਹੀਂ ਗੱਲ ਕਰ ਸਕਦਾ।
ਜੀ। ਚਲੋ, ਮਾਪਿਆਂ ਦੇ ਜਿਹੜੇ ਆ ਉਹ ਇੱਕ ਚਾਅ ਹੁੰਦੇ ਆ, ਭਾਜੀ ਭਾਵੁਕ ਵੀ ਹੋਏ ਆ, ਕਿਉਂਕਿ ਜਿਹੜੇ ਮਾਪੇ ਆ ਉਹ ਬੱਚਿਆਂ ਨੂੰ ਕੁਝ ਬਣਿਆ ਹੋਇਆ ਵੇਖਣਾ ਲੋਚਦੇ ਆ। ਉਹਨਾਂ ਦੀ ਇੱਕ ਸੋਚ ਹੁੰਦੀ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਕੁਝ ਚੰਗਾ ਕਰਨ। ਜਦੋਂ ਮਾਪੇ ਤੁਰ ਜਾਂਦੇ ਆ ਤੇ ਪਛਤਾਵੇ ਜ਼ਰੂਰ ਹੋ ਜਾਂਦੇ ਜ਼ਿੰਦਗੀ ਦੇ ਵਿੱਚ। ਉਹਨਾਂ ਗੱਲਾਂ ਤੋਂ ਹਟ ਕੇ ਬਹੁਤ ਸਾਰੇ ਪੰਜਾਬੀ ਬੱਚੇ, ਜਿਸ ਤਰ੍ਹਾਂ ਮੈਂ ਗੱਲ ਕੀਤੀ ਸੀ ਕਿ ਲੋਕਾਂ ਦੀ ਦੌੜ ਆ, ਭਾਜੀ ਥੋੜਾ ਭਾਵੁਕ ਹੋ ਰਹੇ ਆ। ਮੈਂ ਗੱਲ ਕੀਤੀ ਸੀ ਕਿ ਗੱਡੀ ਲੈ ਲਈ BMW ਤੇ ਬਹੁਤ ਸਾਰੇ ਦੁਰਘਟਨਾ ਵੀ ਹੋਈਆਂ ਵਾ। ਮੇਰਾ ਇੱਕ ਗਿਲਾ ਵੀ ਹੈ ਪੰਜਾਬੀਆਂ ਦੇ ਨਾਲ ਕਿ ਤੁਸੀਂ ਆਪਣੇ 18 18 20 20 ਸਾਲਾਂ ਦੇ ਬੱਚਿਆਂ ਨੂੰ ਐਡੀਆਂ ਐਡੀਆਂ ਗੱਡੀਆਂ ਕਿਉਂ ਲੈ ਕੇ ਦਿੰਦੇ ਹੋ? ਜਦੋਂ ਕੋਈ ਖਬਰ ਪੜ੍ਹਦੇ ਆ ਜਾਂ ਸੁਣਦੇ ਆ ਤੇ ਬਹੁਤ ਹੀ ਨਮੋਸ਼ੀ ਹੁੰਦੀ ਆ ਕਿ ਮਾਪਿਆਂ ਦਾ ਕੱਲਾ ਕੱਲਾ ਪੁੱਤ ਜਿਹੜਾ ਉਹ ਜੱਗ ਤੋਂ ਚਲੇ ਗਿਆ। ਸੋ ਭਾਜੀ, ਜਿਹੜੇ ਬੱਚੇ ਸਾਡੇ ਇੱਥੇ ਆਏ ਆ ਪਟਵਾਰ ਸਾਹਿਬ, ਉਹਨਾਂ ਨੂੰ ਕੋਈ ਨਾ ਕੋਈ ਰਾਹ ਦੱਸੋ ਕਿ ਉਹ ਕਿੱਦਾਂ ਕਾਮਯਾਬ ਹੋ ਸਕਦੇ ਆ।
ਭਾਜੀ, ਸਭ ਤੋਂ ਪਹਿਲੀ ਗੱਲ ਤਾਂ ਮਾਂ-ਬਾਪ ਨੂੰ ਸੋਚਣਾ ਚਾਹੀਦਾ ਕਿ ਸਾਡੇ ਜਿਹੜੇ ਬੱਚੇ ਨੇ 18-19 ਸਾਲ ਦੇ ਨੇ, ਆਪਾਂ ਠੀਕ ਹੈ, ਹਰ ਇੱਕ ਬੱਚਾ, ਹਰ ਇੱਕ ਬੰਦਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ, ਪਰ ਗੱਡੀ ਲੈਣ ਲੱਗੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੰਨਾ ਟਾਈਮ ਉਹ ਪ੍ਰੋਪਰ ਮੈਚੁਰ ਨਹੀਂ ਹੁੰਦਾ, 22-23 ਸਾਲ ਦਾ ਨਹੀਂ ਹੁੰਦਾ, ਸਾਨੂੰ ਵੱਡੀ ਗੱਡੀ ਲੈ ਕੇ ਨਹੀਂ ਦੇਣੀ ਚਾਹੀਦੀ। ਇਸ ਗੱਲ ਦਾ ਭਾਵੇਂ ਸਾਡੇ ਛੋਟੇ ਭਰਾਵਾਂ ਨੂੰ ਗੁੱਸਾ ਲੱਗੇ, ਬਟ ਇਹਦੇ 'ਚ ਉਹਨਾਂ ਦੀ ਹੀ ਸੇਫਟੀ ਹੈ, ਕਿਉਂਕਿ ਇਹ ਗੱਡੀਆਂ ਇੱਦਾਂ ਦੀਆਂ ਨੇ ਕਿ ਇਹਦੇ 180 ਤੋਂ 200 ਤੱਕ ਜਾਂਦੇ ਆ ਭਾਜੀ, ਇਹਨਾਂ ਦਾ ਪਤਾ ਨਹੀਂ ਲੱਗਦਾ। ਇਹ ਵੱਡੀਆਂ ਗੱਡੀਆਂ ਨੇ, ਮੁੜ ਕੇ ਕੰਟਰੋਲ ਨਹੀਂ ਹੁੰਦੀਆਂ।
ਸੋ ਬਹੁਤ ਸਾਰੇ ਨੌਜਵਾਨਾਂ ਦੀਆਂ ਦਿਲੀ ਇੱਛਾਵਾਂ ਵੀ ਪੂਰੀਆਂ ਕੀਤੀਆਂ ਹਰਵਿੰਦਰ ਸਿੰਘ ਪਟਵਾਰ ਨੇ।
ਜਿਨ੍ਹਾਂ ਨੇ ਕਦੀ ਇਹ ਸੋਚਿਆ ਸੀ ਕਿ ਮੈਕਸੀਕੋ ਵਾਲੀ ਕੰਧ ਟੱਪ ਕੇ ਆਪਾਂ ਅਮਰੀਕਾ ਦੀ ਧਰਤੀ ਤੇ ਜਾ ਵੜਨਾ, ਤੇ ਜੇ ਗੱਲ ਕੀਤੀ ਜਾਵੇ ਤੇ ਪਟਵਾਰ ਨੇ ਉਹਨਾਂ ਨੂੰ ਜਹਾਜ਼ਾਂ ਦੇ ਰਾਹੀਂ ਕਿਸੇ ਨੂੰ ਨਿਊਯਾਰਕ ਭੇਜਿਆ ਤੇ ਕਿਸੇ ਨੂੰ ਸਨ ਫਰਾਂਸਿਸਕੋ ਭੇਜਿਆ। ਭਾਜੀ, ਪਿਛਲੇ ਕਈ ਸਾਲਾਂ ਤੋਂ ਜਿਹੜਾ ਵੀਜ਼ਿਆਂ ਦਾ ਕੰਮ ਚੱਲ ਰਿਹਾ, ਕਿੱਦਾਂ ਦਾ ਚੱਲ ਰਿਹਾ, ਕਿੱਦਾਂ ਦਾ ਰਿਸਪੌਂਸ ਹੈ ਇਹਦੇ ਵਿੱਚ?
ਭਾਜੀ, ਬੜੀ ਮਿਹਰ ਹੈ, ਬਹੁਤ ਸੋਹਣਾ ਕੰਮ ਚੱਲ ਰਿਹਾ ਹੈ। ਜਿਹੜਾ ਟੂਰਿਸਟ ਵੀਜ਼ੇ ਆਪਾਂ ਲਗਵਾਏ ਨੇ, ਕਮ ਸੇ ਕਮ ਮੇਰੇ ਕੋਲ ਔਨ ਰਿਕਾਰਡ ਸਾਰਾ ਮੌਜੂਦ ਹੈ, 10,000 ਪਲੱਸ ਆਪਣੇ ਕੋਲ ਕਲਾਇੰਟਸ ਹੈਗੇ ਨੇ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ, ਜਿਹੜੇ ਕੈਨੇਡਾ, ਅਮਰੀਕਾ, ਯੂਕੇ ਵਗੈਰਾ ਗਏ ਨੇ। ਸੋ ਹੁਣ ਜਿਹੜੀ ਸਿਚੁਏਸ਼ਨ ਹੈ ਕੈਨੇਡਾ ਦੀ ਥੋੜ੍ਹੀ ਜਿਹੀ ਖਰਾਬ ਹੋਣ ਕਰਕੇ ਵੀਜ਼ੇ ਰਿਫਿਊਜ਼ ਆ ਰਹੇ ਨੇ। ਸੋ ਕੋਸ਼ਿਸ਼ ਹੈ ਕਿ ਹੁਣ ਕੈਨੇਡਾ ਦੀਆਂ ਫਾਈਲਾਂ ਆਪਾਂ ਘੱਟ ਲਗਾ ਰਹੇ ਹਾਂ, ਬਟ ਅਮਰੀਕਾ ਦੇ ਵੀਜ਼ੇ ਹਾਲੇ ਵੀ ਬਹੁਤ ਸੋਹਣੇ ਆ ਰਹੇ ਨੇ।
ਪਟਵਾਰ ਸਾਹਿਬ, ਸਾਨੂੰ ਇੱਕ ਗੱਲ ਕਲੀਅਰ ਕਰੋ, ਕਿਉਂਕਿ ਮਕਸਦ ਰਿਹਾ ਹਮੇਸ਼ਾ ਗੱਲ ਨੂੰ ਪੰਜਾਬ ਤੱਕ ਪਹੁੰਚਾਉਣਾ, ਕਿਉਂਕਿ ਸਾਡੀਆਂ ਜੜ੍ਹਾਂ ਨੇ। ਬਹੁਤ ਸਾਰੇ ਨਵੇਂ ਮੁੰਡੇ ਜਿਹੜੇ ਉਹ ਰੋਡ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ, ਤੇ ਉਹਨਾਂ ਨੂੰ ਇੱਕ ਇੰਸ਼ੋਰੈਂਸ ਦੇ ਰੂਪ ਵਿੱਚ ਇੱਕ ਮੁਆਵਜ਼ਾ ਮਿਲਦਾ। ਤੇ ਤੁਸੀਂ ਇਹ ਨਵੀਂ ਨਵੀਂ ਡਿਗਰੀ ਲਈ ਆ, ਇੱਕ ਰੋਡ ਐਕਸੀਡੈਂਟ ਦਾ ਕਿੰਨਾ ਕੁ ਮੁਆਵਜ਼ਾ ਮਿਲ ਜਾਂਦਾ? ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਧੀ ਪੁੱਤ ਇਸ ਧਰਤੀ ਤੇ ਆਣ ਕੇ ਇਹਨਾਂ ਹਾਲਾਤਾਂ 'ਚ ਜਾਵੇ, ਪਰ ਫਿਰ ਵੀ ਕਿਤੇ ਨਾ ਕਿਤੇ ਮਾਂ-ਬਾਪ ਨੂੰ ਉਹਨਾਂ ਦੇ ਬੱਚਿਆਂ ਦੇ ਜਿਹੜੇ ਰਾਈਟਸ ਆ ਉਹਨਾਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਸੋ ਕਿੰਨਾ ਕੁ ਮੁਆਵਜ਼ਾ ਮਿਲਦਾ ਇੱਕ ਰੋਡ ਐਕਸੀਡੈਂਟ ਵਿੱਚ?
ਹਾਂਜੀ ਭਾਜੀ, ਦੇਖੋ, ਇੱਕ ਜਦੋਂ ਪਰਮਾਤਮਾ ਸਾਰੇ ਭਰਾਵਾਂ 'ਤੇ ਮਿਹਰ ਰੱਖੇ ਪਹਿਲਾਂ ਤਾਂ, ਪਰ ਜਦੋਂ ਇੱਕ ਬੰਦੇ ਦੀ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋ ਜਾਂਦੀ ਹੈ, ਉਹ 'ਚ ਕਾਫੀ ਸਾਰੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਜਿਵੇਂ ਬੰਦੇ ਦੀ ਉਮਰ ਕਿੰਨੀ ਸੀ, ਉਹਦੀ ਫੈਮਿਲੀ ਮੈਂਬਰ ਕਿੰਨੇ ਨੇ, ਪਿੱਛੇ ਉਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਜਣੇ ਨੇ, ਕਿੰਨੇ ਜਣੇ ਖਾਣ ਵਾਲੇ ਨੇ, ਉਹ ਕੰਮ ਕੀ ਕਰਦਾ ਸੀਗਾ। ਇਹ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਨੋਟ ਕਰਨ ਵਾਲੀਆਂ, ਇਸ ਦੇ ਮੁਤਾਬਿਕ ਹੀ ਮੁਆਵਜ਼ਾ ਇਸ਼ੂ ਹੁੰਦਾ ਹੈ।
ਕੋਈ ਚੀਫਰਾ, ਕੋਈ ਮਤਲਬ ਵੱਧ ਤੋਂ ਵੱਧ ਜਾਂ ਘੱਟ ਤੋਂ ਘੱਟ ਆਪਾਂ ਕਹਿ ਲਈਏ?
ਘੱਟ ਤੋਂ ਘੱਟ ਜੇ ਆਪਾਂ ਕਹਿ ਸਕਦੇ ਹਾਂ ਵੀ ਜੇ ਬੰਦੇ ਦੀ ਗਲਤੀ ਵੀ ਹੈਗੀ ਆ ਜਾਂ ਡਰਿੰਕ ਕੀਤੀ ਆ ਜਾਂ ਕੁਛ ਵੀ ਆ, ਤਾਂ ਲੱਖ ਯੂਰੋ ਦਾ ਮਿਨੀਮਮ ਆ ਹੀ ਜਾਂਦਾ ਭਾਜੀ ਫਿਰ ਵੀ, ਤੇ ਮੈਕਸਿਮਮ ਆਪਾਂ ਕਹਿ ਸਕਦੇ ਹਾਂ ਵੀ 10 ਲੱਖ ਯੂਰੋ ਤੱਕ ਜਾ ਸਕਦਾ ਕੇਸ।
ਕੁਛ ਇਦਾਂ ਦਾ ਹੈ, ਕੇਸ ਜਿੰਨਾ ਲੰਮਾ ਜਾਂਦਾ ਓਨੇ ਜਿਹੜੇ ਤੁਹਾਡਾ ਕੇਸ ਆ ਉਹ ਸਟਰੋਂਗ ਹੋ ਜਾਂਦਾ?
ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਭਾਜੀ ਕਿ ਜਿੰਨਾ ਲੰਮਾ ਚੱਲਦਾ ਹੈ। ਇਹਦੇ 'ਚ ਡਿਪੈਂਡ ਕਰਦਾ ਇੰਸ਼ੋਰੈਂਸ ਕੰਪਨੀ ਤੁਹਾਨੂੰ ਕਿੰਨੇ ਪੈਸੇ ਦੇ ਰਹੀ ਹੈ, ਕੀ ਉਹ ਸਹੀ ਪੈਸੇ ਦੇ ਰਹੀ ਹੈ। ਕਈ ਵਾਰੀ ਇੰਸ਼ੋਰੈਂਸ ਕੰਪਨੀ ਵੀ ਜਾਣ ਬੁੱਝ ਕੇ ਕਰਨ ਲੱਗ ਜਾਂਦੀ ਵੀ ਇਹ ਰੋਡ ਐਕਸੀਡੈਂਟ ਹੈ ਜਿਹੜਾ ਫੇਕ ਹੈ, ਜਾਂ ਇਹ ਬੰਦੇ ਦੀ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ, ਜਾਂ ਉੱਥੇ ਹਨੇਰਾ ਸੀਗਾ, ਮੇਰੇ ਕਲਾਇੰਟ ਦਾ ਕਸੂਰ ਨਹੀਂ ਹੈ। ਕਾਫੀ ਸਾਰੀਆਂ ਚੀਜ਼ਾਂ ਨੋਟ ਹੁੰਦੀਆਂ ਨੇ, ਤਾਂ ਉਹ ਫਿਰ ਕੇਸ ਲੰਮਾ ਚੱਲੀ ਜਾਂਦਾ ਹੁੰਦਾ। ਡਿਪੈਂਡ ਕਰਦਾ ਹੈ ਕਿ ਕੇਸ ਕਿਸ ਤਰੀਕੇ ਦਾ ਹੈ।
ਪਟਵਾਰ ਸਾਹਿਬ, ਵੇਖਣ ਚ ਆਇਆ ਕਿ ਜਦੋਂ ਵੀ ਕੋਈ ਇੰਡੀਆ ਤੋਂ ਨਵਾਂ ਆਉਂਦਾ ਵਾ ਤੇ ਪਹਿਲੇ ਪਹਿਲੇ ਸੁਣਨ ਚ ਆਉਂਦਾ ਕਿ 1-2 ਸਾਲਾਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਹਾਦਸਿਆਂ ਦੇ ਸ਼ਿਕਾਰ ਹੋਏ ਆ। ਕੀ ਉਹਨਾਂ ਨੂੰ ਪੂਰੀ ਜਿਹੜੀ ਰੋਡ ਦੇ ਰੂਲ ਰੈਗੂਲੇਸ਼ਨ ਆ ਉਹਨਾਂ ਦੀ ਜਾਣਕਾਰੀ ਨਹੀਂ ਹੁੰਦੀ, ਜਾਂ ਤੁਸੀਂ ਉਹਨਾਂ ਨੂੰ ਇੱਕ ਕੀ ਸੁਝਾਅ ਦੇਣਾ ਚਾਹੋਗੇ ਕਿ ਉਹਨਾਂ ਨੂੰ ਕਿਸੇ ਵੀ ਅਜਿਹੀ ਸਥਿਤੀ ਦਾ ਜਿਹੜਾ ਉਹ ਸਾਹਮਣਾ ਨਾ ਕਰਨਾ ਪਵੇ?
ਦੇਖੋ, ਇੱਕ ਤਾਂ ਆਪਣੇ ਟ੍ਰੈਫਿਕ ਦਾ ਫਰਕ ਪੈ ਜਾਂਦਾ, ਆਪਣੇ ਟ੍ਰੈਫਿਕ ਰੂਲਸ ਨੇ ਬਹੁਤ ਲਾਈਟ ਨੇ, ਉਹੀ ਸੁਭਾਅ ਆਪਣਾ ਇੱਥੇ ਵਰਤਾਉਂਦੇ ਨੇ। ਜਿਹੜੇ ਸਾਈਕਲਾਂ 'ਤੇ ਵੀਰ ਜਾਂਦੇ ਨੇ, ਕਈ ਵਾਰੀ ਹੈੱਡਫੋਨ ਲੱਗੇ ਹੁੰਦੇ ਨੇ, ਨਹੀਂ ਸੁਣਦੇ, ਪਿੱਛੇ ਗੱਡੀ ਦਾ ਖੜਕਾ ਜਾਂ ਗੱਡੀ ਹੌਰਨ ਮਾਰ ਰਹੀ ਹੈ, ਨਹੀਂ ਸੁਣਦੇ ਉਹ ਚੀਜ਼। ਸੋ ਇੱਦਾਂ ਦੀਆਂ ਕਈ ਛੋਟੀ ਛੋਟੀ ਚੀਜ਼ਾਂ ਕਰਕੇ ਸਾਡੇ ਭਰਾਵਾਂ ਦਾ ਨੁਕਸਾਨ ਬਹੁਤ ਹੋ ਜਾਂਦਾ। ਸੋ ਉਹ ਚੀਜ਼ਾਂ ਨੂੰ ਮੇਰੇ ਖਿਆਲ 'ਚ ਜਿਹੜੇ ਭਰਾ ਲਾਇਸੈਂਸ ਵਗੈਰਾ ਕਰਾਉਂਦੇ ਨੇ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਹੈ। ਬਾਕੀ ਵੀ ਕਮਿਊਨਿਟੀ ਦੇ ਵਿੱਚ ਜਿੰਨੇ ਹੋਰ ਨੇ, ਸਾਰੇ ਭੈਣ ਭਰਾਵਾਂ ਨੂੰ ਦੱਸਣਾ ਚਾਹੀਦਾ ਵੀ ਇੰਡੀਆ ਦੇ ਰੂਲਸ ਨੇ ਜਿਹੜੇ, ਉਹ ਇੱਥੇ ਲਾਗੂ ਨਹੀਂ ਹੁੰਦੇ।
ਮੈਂ ਗੱਲ ਕਰਦਾ ਜਾਵਾਂ ਰੋਮ ਏਰੀਏ ਦੀ ਤੇ ਬਹੁਤ ਸਾਰਾ ਖੇਤੀ ਦਾ ਕੰਮ ਆ, ਤੇ ਹਰ ਪੰਜਾਬੀ ਦਾ ਇੱਕ ਪਹਿਲਾ ਘਰ ਹੁੰਦਾ ਜਦੋਂ ਕੋਈ ਇੰਡੀਆ ਤੋਂ ਆਉਂਦਾ।
ਬਿਲਕੁਲ।
ਇੱਥੇ ਜ਼ਿਆਦਾ ਖੇਤੀ ਦਾ ਕੰਮ ਆ, ਤੇ ਮੈਂ ਚਾਹੁੰਦਾ ਕਿ ਇਸ ਪ੍ਰੋਗਰਾਮ ਦੇ ਜ਼ਰੀਏ 9 ਮਹੀਨਿਆਂ ਵਾਲਿਆਂ ਪੇਪਰਾਂ ਤੇ ਆਏ ਮੁੰਡਿਆਂ ਨੂੰ ਇੱਕ ਸੁਨੇਹਾ ਜ਼ਰੂਰ ਦਿੱਤਾ ਜਾਵੇ ਕਿ ਜਿਹੜਾ ਕਿਸੇ ਮਾਂ ਦਾ ਪੋਤਾ ਉਹ ਰੋਡ ਐਕਸੀਡੈਂਟ ਦਾ ਜਿਹੜਾ ਸ਼ਿਕਾਰ ਆ ਉਹ ਨਾ ਹੋਵੇ। ਇੱਕ ਵਧੀਆ ਤਰੀਕੇ ਜਿਹਾ ਇਹਦੇ ਨਾਲ ਸੁਨੇਹਾ ਜ਼ਰੂਰ ਦਿਓ।
ਦੇਖੋ ਜੀ, ਜਿਹੜੇ ਭੈਣ ਭਰਾ ਸਾਡੇ ਕੰਮਾਂ ਤੋਂ ਆਉਂਦੇ ਨੇ, ਆਉਣ ਲੱਗੇ ਅਸੀਂ ਫੋਨ ਲਾ ਲੈਂਦੇ ਆਪਣੇ ਘਰ ਪਰਿਵਾਰਾਂ ਨੂੰ ਹੈੱਡਫੋਨ ਲਗਾ ਕੇ। ਜਦੋਂ ਅਸੀਂ ਸਾਈਕਲ 'ਤੇ ਜਾ ਰਹੇ ਹੁੰਦੇ ਹਾਂ, ਸਾਡਾ ਧਿਆਨ ਫੋਨ 'ਚ ਹੋ ਜਾਂਦਾ ਹੈ ਜਾਂ ਅਸੀਂ ਗੱਲਾਂ ਦੇ ਵਿੱਚ ਧਿਆਨ ਹੋ ਜਾਂਦੇ ਹਾਂ, ਤਾਂ ਸਾਨੂੰ ਰੋਡ 'ਤੇ ਕਈ ਵਾਰੀ ਨਹੀਂ ਪਤਾ ਲੱਗਦਾ ਕਿ ਪਿੱਛੋਂ ਗੱਡੀ ਆ ਰਹੀ ਹੈ ਜਾਂ ਨਹੀਂ। ਸੋ ਕਈ ਛੋਟੇ ਛੋਟੀਆਂ ਗਲਤੀਆਂ ਨੇ, ਜਿਵੇਂ ਸਟਾਪ 'ਤੇ ਨਹੀਂ ਰੁਕਣਾ, ਜੈਕਟ ਨਹੀਂ ਪਾਉਣੀ, ਸਾਈਕਲ 'ਤੇ ਲਾਈਟ ਵਗੈਰਾ ਨਹੀਂ ਲਗਾਉਣੀ, ਇੱਦਾਂ ਦੀਆਂ ਕਈ ਛੋਟੇ ਛੋਟੀਆਂ ਗਲਤੀਆਂ ਕਰਕੇ ਬਹੁਤ ਸਾਰੀਆਂ ਘਟਨਾਵਾਂ ਪਿਛਲੇ ਸਾਲਾਂ ਦੇ ਵਿੱਚ ਅਸੀਂ ਦੇਖੀਆਂ ਨੇ। ਸੋ ਸਾਡੇ ਨਵੇਂ ਵੀਰਾਂ ਨੂੰ ਆਇਆਂ ਨੂੰ ਸਾਰਿਆਂ ਨੂੰ ਇਹੀ ਸੁਚੇਤ ਕਰਾਂਗੇ ਕਿ ਇੱਦਾਂ ਦੀਆਂ ਗਲਤੀਆਂ ਤੋਂ ਬਚੋ ਤੇ ਜੇ ਫੋਨ ਕਰਨਾ, ਇੱਕ ਸਾਈਡ 'ਤੇ ਖੜ੍ਹ ਕੇ 10 ਮਿੰਟ ਤੁਸੀਂ ਕਰ ਲਿਆ ਕਰੋ, ਪਰ ਹੈੱਡਫੋਨ ਲਗਾ ਕੇ ਸਾਈਕਲ 'ਤੇ ਰੋਡ 'ਤੇ ਕਦੇ ਨਾ ਜਾਇਆ।
ਸੋ ਪਟਵਾਰ ਸਾਹਿਬ, ਬੜਾ ਲੰਮਾ ਚੌੜਾ ਵੀਜ਼ਿਆਂ ਦਾ ਕੰਮ ਕੀਤਾ ਵਾ, ਅੱਜ ਵੀ ਬੜੀ ਕਿਰਪਾ ਸਤਿਗੁਰ ਨਾਨਕ ਪਾਤਸ਼ਾਹ ਦੀ। ਇੱਕ ਗੱਲ ਹੋਰ ਸ਼ੇਅਰ ਕਰਦੇ ਜਾਵੋ, ਜਦੋਂ ਮੁੰਡੇ ਮਿਲਦੇ ਆ ਤੇ ਪੁੱਛਦੇ ਜ਼ਰੂਰ ਆ, ਜਿਹੜੇ ਨਵੇਂ ਆਉਂਦੇ 9-9 ਮਹੀਨੇ ਵਾਲਿਆਂ ਤੇ ਇਹਨਾਂ ਦਾ ਵੀਜ਼ਾ ਲੱਗ ਸਕਦਾ ਐਜ ਏ ਟੂਰਿਸਟ ਇੱਥੋਂ ਜਾਂ ਨਹੀਂ?
ਬਿਲਕੁਲ ਭਾਜੀ, ਲੱਗ ਸਕਦਾ ਆ, ਪਰ ਥੋੜ੍ਹਾ ਜਿਹਾ ਇਹਨਾਂ ਨੂੰ ਸਬਰ ਕਰਨਾ ਪਊਗਾ। ਇੱਕ ਸਜੋਰ ਨੂੰ ਲੈ ਕੇ ਦੂਸਰੀ ਸਜੋਰ ਨੂੰ ਜਿਹੜੀ ਹੁੰਦੀ ਹੈ, ਉਹ 'ਤੇ ਪਹਿਲਾਂ ਆਪਾਂ ਉਹਨਾਂ ਦੀ ਟਰੈਵਲ ਹਿਸਟਰੀ ਕ੍ਰੀਏਟ ਕਰ ਸਕਦੇ ਹੁੰਦੇ ਹਾਂ। ਜਿਵੇਂ ਯੂਕੇ ਦਾ ਵੀਜ਼ਾ ਲਗਵਾਤਾ ਜਾਂ ਯੂਰਪ ਦੇ ਵਿੱਚ ਇੱਕ ਦੋ ਕੰਟਰੀਆਂ ਥੋੜ੍ਹਾ ਬਹੁਤ ਘੁੰਮ ਲਏ, ਤਾਂ ਉਹਦੇ ਨਾਲ ਉਹਨਾਂ ਦੀ ਟਰੈਵਲ ਹਿਸਟਰੀ ਕ੍ਰੀਏਟ ਹੋ ਜਾਂਦੀ ਹੈ। ਜਦੋਂ ਤੁਹਾਡੀ ਟਰੈਵਲ ਹਿਸਟਰੀ ਕ੍ਰੀਏਟ ਹੋ ਗਈ, ਫਿਰ ਤੁਸੀਂ ਭਾਵੇਂ ਇੰਡੀਆ ਬੈਠੇ ਵੀ ਤੁਸੀਂ ਵੀਜ਼ਾ ਲਗਵਾ ਸਕਦੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ।
ਟਰੈਵਲ ਹਿਸਟਰੀ ਦਾ ਹੋਣਾ ਜ਼ਰੂਰੀ ਹੈ?
ਬਿਲਕੁਲ ਹੋਣਾ ਜ਼ਰੂਰੀ। ਜੇਕਰ ਤੁਸੀਂ ਅਮਰੀਕਾ ਦਾ, ਕੈਨੇਡਾ ਦਾ ਵੀਜ਼ਾ ਲੈਣਾ ਹੈ, ਤਾਂ ਉਹ ਇੱਕ ਤੁਹਾਡਾ ਪਾਸਪੋਰਟ ਸਟਰੋਂਗ ਹੋ ਜਾਂਦਾ ਜਦੋਂ ਤੁਹਾਡੇ ਇੱਕ ਦੋ ਸਟਿੱਕਰ ਲੱਗੇ ਹੋਣ। ਤੇ ਜਿਵੇਂ ਅਮਰੀਕਾ ਦੀ ਇੰਟਰਵਿਊ ਹੁੰਦੀ ਹੈ, ਜਦੋਂ ਉਹਨਾਂ ਨੇ ਤੁਹਾਡਾ ਪਾਸਪੋਰਟ ਦੇਖਣਾ ਹੈ, ਦੇਖਣਾ ਕਿ ਤੁਹਾਡੇ ਵੀਜ਼ੇ ਲੱਗੇ ਨੇ, ਤੁਸੀਂ ਆਲਰੇਡੀ ਟਰੈਵਲ ਕਰਦੇ ਹੋ, ਤਾਂ ਈਜ਼ੀਲੀ ਤੁਹਾਨੂੰ ਵੀਜ਼ਾ ਦੇ ਦੇਣਾ।
ਇੱਕ ਜਿਹੜਾ ਬੰਦਾ 1400-1500 ਯੂਰੋ ਤੇ ਕੰਮ ਕਰਦਾ, ਨਾਰਮਲ ਜਾਂ ਕੰਟਰੈਕਟ ਹੋਵੇ, ਕਿੰਨਾ ਕੁ ਬੈਂਕ ਬੈਲੈਂਸ ਚਾਹੀਦਾ ਉਹਦੇ ਅਕਾਊਂਟ 'ਚ?
ਜਿਹੜੇ ਬੰਦੇ ਜੇ ਯੂਕੇ ਦਾ ਕਰਨਾ ਆ ਤੁਸੀਂ, ਤਾਂ ਤੁਸੀਂ 3000 ਤੋਂ 4000 ਮੰਨ ਕੇ ਚੱਲੋ ਵੀ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ ਹੈ। ਜੇ ਕੈਨੇਡਾ, ਅਮਰੀਕਾ ਦਾ ਜਾਂ ਆਸਟ੍ਰੇਲੀਆ ਦਾ ਕਰਨਾ ਹੈ, ਤਾਂ ਤੁਹਾਡੇ ਅਕਾਊਂਟ ਦੇ ਵਿੱਚ 7-8 ਹਜ਼ਾਰ ਯੂਰੋ ਹੋਣਾ ਚਾਹੀਦਾ।
ਪਟਵਾਰ ਜੀ, ਇੱਕ ਥੋੜ੍ਹਾ ਜਿਹਾ ਹੋਰ ਦੱਸਦੇ ਜਾਓ ਕਿ ਜਦੋਂ ਵੀ ਕੋਈ ਇੰਸ਼ੋਰੈਂਸ ਦੇ ਪੈਸੇ ਮਿਲਦੇ, ਜਿਹੜੀ ਖਾਸ ਕਰਕੇ ਰੋਡ ਐਕਸੀਡੈਂਟ ਜਾਂ ਕਿਸੇ ਕੰਮਕਾਜੀ ਦੁਰਘਟਨਾ ਹੁੰਦੀ ਜਿਹੜੀ, ਉਹ ਪੈਸੇ ਜਿਹੜੇ ਆ ਉਹ ਕਿਸ ਦੇ ਅਕਾਊਂਟ 'ਚ ਜਾਂਦੇ ਨੇ?
ਭਾਜੀ, ਜਿਹੜਾ ਪੈਸੇ ਆਉਂਦੇ ਨੇ ਇੰਸ਼ੋਰੈਂਸ ਕੰਪਨੀ ਵੱਲੋਂ, ਪਹਿਲਾਂ ਮੈਂ ਇਹ ਕਲੀਅਰ ਕਰਦਾ ਕਿ ਉਹਦਾ ਹੱਕਦਾਰ ਕੌਣ-ਕੌਣ ਹੁੰਦਾ। ਇਹਦੇ ਹੱਕਦਾਰ ਮਾਂ-ਬਾਪ, ਭੈਣ ਭਰਾ, ਵਾਈਫ ਤੇ ਬੱਚੇ ਹੁੰਦੇ ਨੇ। ਸੋ ਜਦੋਂ ਤੁਸੀਂ ਕਿਸੇ ਨੂੰ ਪਾਵਰ ਅਟਰਨੀ ਦੇ ਦਿੰਦੇ ਹੋ, ਚਾਹੇ ਉਹ ਕੋਈ ਐਡਵੋਕੇਟ ਹੈ, ਚਾਹੇ ਉਹ ਆਪਣਾ ਕੋਈ ਸੱਜਣ ਮਿੱਤਰ ਹੈ, ਦੋਸਤ ਹੈ, ਤਾਂ ਉਹ ਸਾਰੇ ਪੈਸੇ ਦਾ ਹੱਕਦਾਰ ਉਹ ਬੰਦਾ ਹੋ ਜਾਂਦਾ ਤੇ ਉਹਦੇ ਹੀ ਅਕਾਊਂਟ ਦੇ ਵਿੱਚ ਆਉਂਦੇ ਨੇ। ਜੇਕਰ ਤੁਸੀਂ ਪਾਵਰ ਅਟਰਨੀ ਕਿਸੇ ਨੂੰ ਨਹੀਂ ਦਿੰਦੇ, ਤਾਂ ਓਬਵੀਅਸਲੀ ਉਹ ਤੁਹਾਡੇ ਅਕਾਊਂਟਾਂ ਦੇ ਵਿੱਚ ਹੀ ਆਉਣਗੇ ਇੰਡੀਆ ਵਾਲਿਆਂ ਦੇ।
ਸੋ ਇਹ ਸਨ ਐਡਵੋਕੇਟ ਹਰਵਿੰਦਰ ਸਿੰਘ ਪਟਵਾਰ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਵੀਜ਼ਿਆਂ ਦਾ ਕੰਮ ਕਰਦੇ ਆ ਰਹੇ ਨੇ ਔਰ ਇਹਨਾਂ ਨੇ ਇੱਕ ਮਾਣਮੱਤੀ ਪ੍ਰਾਪਤੀ ਹਾਸਲ ਕੀਤੀ ਹੈ। ਅੱਜ ਇੱਕ ਡਿਗਰੀ ਲੈ ਕੇ ਐਕਸਟਰਾ ਜੁਡੀਸ਼ੀਅਲ ਐਡਵੋਕੇਟ ਦੇ ਤੌਰ ਤੇ ਸਾਡੇ ਭਰਾਵਾਂ ਦੇ ਲਈ ਕੰਮਕਾਜੀ ਦੁਰਘਟਨਾਵਾਂ ਜਾਂ ਜਿਹੜੇ ਆਪਾਂ ਕਹਿ ਲਓ ਰੋਡ ਐਕਸੀਡੈਂਟ ਹੁੰਦੇ ਆ, ਉਹਨਾਂ ਦੇ ਕੇਸ ਲੜਦੇ ਨਜ਼ਰ ਆਉਣਗੇ। ਸੋ ਅਸੀਂ ਇਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਵੀਜ਼ਿਆਂ ਨੂੰ ਲੈ ਕੇ ਗੱਲਾਂ ਹੋਈਆਂ ਨੇ, ਰੋਡ ਐਕਸੀਡੈਂਟ ਨੂੰ ਲੈ ਕੇ ਇਨਫੋਰਮੇਸ਼ਨ ਸਾਂਝੀ ਹੋਈ ਆ, ਇਹਨਾਂ ਦੇ ਨਾਲ ਗੱਲਾਂ ਹੋਈਆਂ ਕਿ ਮਾਪਿਆਂ ਨੂੰ, ਬੱਚਿਆਂ ਨੂੰ ਕਿਸ ਤਰ੍ਹਾਂ ਦੇ ਜਿਹੜੇ ਕੋਰਸ ਆ ਉਹ ਕਰਵਾਉਣੇ ਚਾਹੀਦੇ ਨੇ। ਇਹ ਸਾਡੇ ਸਟੂਡੀਓ ਆਏ, ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਕਿਤੇ ਇੱਕ ਹੋਰ ਨਵੇਂ ਐਪੀਸੋਡ ਵਿੱਚ।